ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜੀ ਸੂਈ ਸਵਾਈ ਵੀ ਤੇ ਇੱਕ ਸੂਣ ਵਾਲੀ ਵੈੜ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਹੈਗੀ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਸਿੰਘ, ਪਿੰਡ ਭੈਣੀ ਮਹਾਰਾਜ, ਜ਼ਿਲ੍ਹਾ ਬਰਨਾਲਾ ਵੀਰ ਜੀ।
ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਜੀ?
ਹਾਂ, 98773 ਵੀਰੇ 76181। ਆ ਬੜਪਰੇ ਟੋਲ ਪਲਾਜ਼ੇ ਤੋਂ 6 ਕਿਲੋਮੀਟਰ ਰਹਿ ਜਾਂਦਾ, ਬਾਬਾ ਅਤਰ ਸਿੰਘ ਦੀ ਜਗ੍ਹਾ ਤੋਂ 4 ਕਿਲੋਮੀਟਰ ਘਰ ਰਹਿ ਜਾਂਦਾ ਆਪਣਾ ਵੀ ਖੇਤਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮਸਤ ਜਾਣੀ ਕਿ ਆਪਣੇ ਠੀਕ ਹੈ, ਠੀਕ ਹੈ ਜੀ।
4 ਕਿਲੋਮੀਟਰ ਹੈ, ਹਾਂ ਸਾਰਾ। ਹਾਂਜੀ ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹਾਂ ਜੀ, ਕਿੰਨਾ ਟਾਈਮ ਹੋਇਆ ਜੀ ਇਹਨੂੰ ਸੂਈ ਨੂੰ?
ਹਾਂਜੀ। ਇਹ ਰਾਤ 1:30 ਵਜੇ ਸੂਈ ਆ, 5:15 ਵਜੇ ਜੇਰ ਪੈ ਗਈ ਤੀ ਵੀਰੇ ਇਹਦੀ।
ਠੀਕ ਠੀਕ ਹੈ ਜੀ।
ਦੂਜਾ ਸੂਆ ਸੂਈ ਆ, ਮੂੰਹੋਂ ਛੇ ਦੰਦ ਆ, ਪਲੂਣ ਦਾ 27 28 ਕਿਲੋ ਦੁੱਧ ਦਿੱਤਾ ਹੋਇਆ,
ਦੂਜਾ ਸੂਆ। ਠੀਕ ਹੈ ਜੀ। ਪਲੂਨ ਦਾ 27 ਤੋਂ 28 ਕਿਲੋ।
ਦੁੱਧ ਦਿੱਤਾ ਹੋਇਆ।
ਠੀਕ ਹੈ ਜੀ। ਪਿੱਛੇ ਕੀ ਹੈ ਜੀ?
ਬੱਸੀ ਨੂੰ ਬਹੁਤ ਤਕੜੇ ਸੀਵਨ ਦੀ ਬੱਸੀ ਨੇ ਹੋਇਆ ਬਾਈ, ਜਿਹੜਾ ਲਊਗਾ ਉਹਨੂੰ ਆਪਾਂ ਬਾਈਆਂ ਤੋਂ ਉਹ ਵੀ ਲੈ ਕੇ ਦੇ ਦਾਂਗੇ, ਇਹਦਾ ਵੀ ਬਾਇਓਡਾਟਾ ਤੇ ਬੱਸੀ ਦਾ ਵੀ ਰਿਕਾਰਡ ਆ ਬਾਈ ਠੀਕ ਆ,
ਠੀਕ ਹੈ ਜੀ। ਤਾਂ ਮਿਲਕ ਵੇਨਸ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਨਿਖੜਵੇਂ ਥਣ ਲੱਗੇ ਹੋਇਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਮਰਜ਼ੀ ਚੋਣ ਚਵਾਰੀ ਕਿਵੇਂ ਜੀ?
ਐਨ ਓਕੇ ਆ ਵੀਰੇ।
ਤਾਂ ਜਿਵੇਂ ਮਰਜ਼ੀ ਚੋਣ ਚਵਾ ਕਰੀ ਜਾਓ, ਚਾਹੇ ਹੱਥੀਂ ਕਰੋ ਚਾਹੇ ਮਸ਼ੀਨ ਵਾਲਾ ਕਰੋ, ਦੋਨੇ ਤਰ੍ਹਾਂ ਦੇ ਥਣ ਲੱਗੇ। ਤੋਰੇ ਬਾਹਰ ਨੂੰ ਜੀ। ਫੇਸ ਕੁਆਲਿਟੀ ਵਗੈਰਾ, ਮੂੰਹ ਮੱਥਾ ਤੁਸੀਂ ਦੇਖੋ, ਐਨ ਪਿੱਠ ਪੂੜਾ ਇੱਕ ਨੰਬਰ ਆ, ਜਿੰਦ ਜਾਨ ਦੇ ਵਿੱਚ ਆ ਗਈ। ਲੇਵਾ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਟੌਪ ਨੋਚ ਆ। ਤੁਸੀਂ ਦੇਖੋ, ਹਾਲੇ ਤਾਂ ਲੇਵਾ ਕੱਢਣਾ ਇਹਨੇ ਹੋਰ। ਠੰਡੀ ਸੀਲ ਬਰਫ ਵਰਗੀ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕਾਸੇ ਤਰ੍ਹਾਂ ਦੀ ਤਕਲੀਫ ਨਹੀਂ।
ਮੋਟਾ ਗੰਨੇ ਵਰਗਾ ਝੋਣਾ ਬਾਈ, ਨਿਆਣਾ ਪਾ ਨਾ ਪਾ ਕੋਈ ਵਹਿਮ ਨਹੀਂ, ਜਿਵੇਂ ਮਰਜ਼ੀ ਚੋਲਾ ਕੋਈ ਵਹਿਮ ਨਹੀਂ।
ਤਾਂ ਦੇਖੋ, ਕੋਈ ਭੂਰ ਸਾਰ ਲੈਣੀ, ਜਿਵੇਂ ਮਰਜ਼ੀ ਚੋਈ ਚਲੋ, ਐਨ 4x4 ਹੀ ਹੈ, ਤੁਸੀਂ ਦੇਖ
ਮੋਟਾ ਮੋਟਾ ਝੋਣਾ, ਕੋਈ ਵਹਿਮ ਹੀ ਨਹੀਂ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਹੈਗਾ, ਚਾਹੇ ਥੱਲੋਂ ਦੀ ਲੰਘੀ ਜਾਣ ਜਵਾਕ, ਕੋਈ ਵਹਿਮ ਹੀ ਨਹੀਂ, ਠੰਡੀ ਸੀਲ ਹੈ ਨਾ।
ਜਿਵੇਂ ਮਰਜ਼ੀ ਚੋਈ ਚਲੋ, ਦੇਖੋ ਤੁਸੀਂ। ਠੀਕ ਹੈ ਜੀ। ਮੁੱਲ ਕੀ ਕਰਦੇ ਆ ਆਪਾਂ ਇਹਦਾ?
ਮੁੱਲ ਵੀਰੇ ਜੇ ਤਾਂ ਲੋਕਾਂ ਵਾਲਾ ਕਰਾਉਣਾ ਤਾਂ 1.25 ਕਰਾ ਲਾ, 90 ਚੋਂ ਮਾਣ ਤਾਣ ਕਰ ਦਿਆਂਗੇ। ਇੱਕ ਨਾ, ਹਾਂ, ਇੱਕ ਨਾ ਇੱਕ ਨਾ ਫ੍ਰੀ ਵਾਲਾ ਕੰਮ ਹੀ ਆ ਬਾਈ।
ਮਾਨਤਾਨ ਹੋ ਜੂ। ਤਾਂ ਤੁਸੀਂ ਬੱਚੇ ਤਾਂ ਉਹਦੇ ਜਾਣੀ ਕਿ ਕਹਿੰਦਾ ਵਾ ਬਰੀਡ ਵਾਲੀ ਆ।
ਮਾਂਗਰ ਬੱਸੀ ਆ ਟੌਪ ਦੀ, ਬਰੀਡ ਵਾਲੀ।
ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ।
ਦੂਜਾ ਜਰਸੀ ਆ ਵੀਰ ਮੇਰੇ ਆ,
ਠੀਕ ਹੈ ਜੀ। ਇਹ ਕਿਵੇਂ ਸੂਏ ਜੀ?
ਇਹ ਦੂਜਾ ਸੂਆ ਇਹ ਸੂੰਦੀ ਆ, ਪਲੂਣ ਦਾ 20 ਕਿਲੋ ਦੁੱਧ ਪਾਇਆ ਹੋਇਆ,
ਠੀਕ ਹੈ ਜੀ। ਜਾਣੀ ਕਿ ਉਮੀਦ ਹੈ ਇਸ ਟਾਈਮ ਆਪਾਂ 22 ਤੋਂ 24 ਕਰ।
22 ਤੋਂ 23 ਕਿਲੋ ਦੁੱਧ ਪਾ ਦੂ। ਦੂਜਾ ਸੂਆ ਸੂੰਦੀ ਆ, 9 ਤਰੀਕ ਨੂੰ ਦਿਨ ਪੂਰੇ ਨੇ।
ਠੀਕ ਹੈ।
ਠੰਡੀ ਸੀਲ ਇਹ ਬਥੇਰੀ ਆ, ਚਾਹੇ ਥੱਲੋਂ ਦੀ ਲੰਘੀ ਜਾਣ, ਥਣ ਲੇਵਾ ਪੂਰਾ ਸਾਫ ਸੁਥਰਾ, ਜਿਵੇਂ ਮਰਜ਼ੀ ਕਰੀ ਜਾਵੇ ਕੋਈ, ਥੱਲੇ ਦੀ ਲੱਤਾਂ ਫੜੀ ਜਾਵੇ ਚਾਹੇ ਕੋਈ।
ਜਿਵੇਂ ਮਰਜ਼ੀ ਹੱਥ ਥਣ ਵਗੈਰਾ ਤੁਸੀਂ ਦੇਖੋ, ਐਨ ਟੌਪ ਨੌਚ ਇੱਕ ਨੰਬਰ ਤੇ ਲੱਗਿਆ। ਤੋਰੇ ਬਾਹਰ ਨੂੰ ਜੀ। ਤਾਂ ਤੁਸੀਂ ਫੇਸ ਕੁਆਲਿਟੀ ਵਗੈਰਾ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਐਨ ਰੇਲ ਗੱਡੀ ਦਾ ਡੱਬਾ ਹੀ ਹੈ ਜਮਾ, ਤੁਸੀਂ ਦੇਖ ਸਕਦੇ ਹੋ। ਕਰਮ ਵਾਲੀ ਤੋਂ ਲੇਵਾ ਚੱਕ ਕੇ ਨਹੀਂ ਤੁਰਿਆ ਜਾਂਦਾ, ਤੁਸੀਂ ਦੇਖੋ ਐਨ ਇੱਕ ਨੰਬਰ ਹੈ। 22 ਤੋਂ 23 ਕਿਲੋ ਜਾਣੀ ਕਿ ਵੀਰ ਕਹਿ ਰਹੇ ਇਹਦਾ। ਠੀਕ ਹੈ ਜੀ। ਇਹਦੇ ਸੀਮਨ ਦਾ ਪਤਾ ਹੈਗਾ?
ਸੀਵਨ ਵੀਰੇ ਉਹ ਨਾ ਆਪਾਂ ਉਹ ਵੀ ਸਟਰਾ ਵੀ ਲੈ ਦਿਆਂਗੇ, ਸੈਕਸਡ ਸੀਵਨ ਤੋਂ ਗੱਭਣਾ ਬਾਈਆਂ ਤੋਂ।
ਠੀਕ ਹੈ, ਸੈਕਸ਼ਨ ਸੀਮਨ ਲੱਗਾ ਹੋਇਆ।
ਹਾਂ, ਸੈਕਸਡ ਸੀਵਨ ਲੱਗਿਆ ਹੋਇਆ।
ਠੀਕ ਹੈ। ਦਿਨ ਕਿੰਨੇ ਕੁ ਬਾਕੀ ਨੇ ਜੀ?
9 ਤਰੀਕ ਨੂੰ ਦਿਨ ਪੂਰੇ ਨੇ ਵੀਰੇ
9 ਤਰੀਕ ਨੂੰ ਦਿਨ ਪੂਰੇ। ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆ?
ਇਹਦਾ 70 ਚੋਂ ਮਾਨਤਾਨ ਕਰਦੇ।
ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਹਾਂ, 70 ਚੋਂ ਮਾਨ।
ਐਡਰੈਸ ਕਨਫਰਮ ਕਰਾ ਦਿਓ ਜੀ।
ਪਿੰਡ ਭੈਣੀ ਮਹਾਰਾਜ, ਜ਼ਿਲ੍ਹਾ ਬਰਨਾਲਾ, 98773 76181।
ਮੋਬਾਈਲ ਨੰਬਰ ਜੀ? ਵੀਡੀਓ ਦੇਖਣੀ ਸਭ ਤੋਂ ਤਿਆਰ ਹੋ ਧੰਨਵਾਦ।